ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੁਣ ਸੁਣਾਉਂਦੇ ਆ ਵੀ ਜਿਹੜਾ ਕਹਿੰਦੇ ਪੰਜਾਬ ਦੇ ਵਿੱਚ ਜਿਹੜਾ ਝੂਠ ਦਾ ਬੋਲਬਾਲਾ ਬਹੁਤ ਜ਼ਿਆਦਾ ਵੱਧ ਗਿਆ ਕਲਯੁਗ ਦਾ। ਇਹਨੂੰ ਕਹਿੰਦੇ ਆ ਘੋਰ ਕਲਯੁਗ। ਯਾਰ ਕਿਸੇ ਨੂੰ ਕੋਈ ਦੇਖ ਕੇ ਰਾਜੀ ਨਹੀਂ। ਹੈਂ, ਇੱਕ ਹੁਣ ਅੱਜ ਮਾਤਾ ਸੀ ਇੱਕ, ਹੋ ਗਈ ਪਝੱਤਰ ਅੱਸੀ ਸਾਲ ਦੇ ਨੇੜੇ। ਤਿੰਨ ਜਣੇ ਬਦਮਾਸ਼ ਗਏ, ਡਾਕੂ ਕਹਿ ਲਓ, ਚੋਰ ਕਹਿ ਲਓ, ਲੁਟੇਰੇ ਕਹਿ ਲਓ, ਗੁੰਡੇ ਕਹਿ ਲਓ, ਫੜ ਕੇ ਨਾ ਤਾਂ ਉਹ ਬੰਨ੍ਹ ਲਈ। ਇਕੱਲੀ ਘਰੇ ਦੇ ਬੱਚੇ ਬਾਹਰ ਸੀ। ਨਾ ਤਾਂ ਕੁੱਟੀ ਵੇਖ ਵਿਚਾਰੀ ਅੱਸੀ ਸਾਲ ਦੀ ਬਜ਼ੁਰਗ ਆ, ਨੀਲ ਪਾਏ ਪਏ ਉਹਦੇ, ਨਾਲੇ ਉਹਦੇ ਪੈਸੇ ਲੁੱਟੇ, ਸਮਾਨ ਵੀ ਘਰ ਦਾ ਖੰਡ ਚਾਹ ਤੋਂ ਲੈ ਕੇ ਹੋਰ ਵੀ ਸਮਾਨ ਲੁੱਟ ਕੇ ਟੇਚੀ ਭਰ ਕੇ ਲੈ ਗਏ। ਲੈ ਦੱਸ ਕੀ ਯਾਰ, ਤੁਹਾਡੇ ਮਾਵਾਂ ਪਿਓਾਂ ਦਾਦੇ ਦਾਦੀਆਂ ਦੇ ਬਜ਼ੁਰਗ ਯਾਰ, ਇਹਨਾਂ ਨੂੰ ਤਾਂ ਬਖਸ਼ ਲਓ। ਫਿਰ ਤੁਸੀਂ ਕੁੱਟਦੇ ਆ ਯਾਰ, ਜਿਹੜਾ ਲੁੱਟਣਾ ਲੁੱਟ ਲਓ, ਤੁਸੀਂ ਕੁੱਟਦੇ ਕਿਉਂ? ਵੇਖੋ ਉਹਨਾਂ ਦੇ ਵਿਚਾਰਿਆਂ ਦੇ ਮਾਰਿਆ ਕੀ ਯਾਰ। ਦੇਖ ਇਹ ਕਲਯੁਗ ਨਹੀਂ, ਇਹ ਹੋਰ ਕੀ ਹੈ? ਫਿਰ ਅੱਜ ਇੱਕ ਨੂੰਹ ਹੈ, ਉਹ ਆਪਦੀ ਸੱਸ ਨੂੰ ਇੰਨਾ ਕੁੱਟੀ ਜਾਂਦੀ ਹੈ, ਇੰਨਾ ਕੁੱਟੀ ਜਾਂਦੀ ਹੈ, ਸਿਰ ਫੜ ਲੈਂਦੀ ਹੈ ਉਹਦਾ, ਸਿਰ ਮਾਰਦੀ ਹੈ ਜ਼ਰੂਰ ਤਖਤਿਆਂ 'ਚ, ਵਾਲ ਪੱਟਦੀ ਆ ਉਹਦੇ, ਲਫੇੜੇ ਮੂੰਹ 'ਤੇ ਮਾਰਦੀ ਆ ਉਹਦੇ ਨਾਲ। ਜਦੋਂ ਐਂ ਉਹ ਭੱਜ ਕੇ ਉਹਨੂੰ ਕਚੀਚੀ ਲੈ ਕੇ ਪੈਂਦੀ ਆ, ਉਹਦੀਆਂ ਲੱਤਾਂ 'ਤੇ ਦੰਦੀਆਂ ਵੱਢਦੀ ਆ, ਲੱਤਾਂ 'ਤੇ ਆ ਆ ਪੱਟਾਂ 'ਤੇ, ਇੱਥੇ ਥਾਂ 'ਤੇ ਜ਼ਖਮ ਕਰੇ ਪਏ ਆ। ਅਤੇ ਇੱਕ ਚੀਜ਼ ਉਹ ਵਿਚਾਰੀ ਇੰਨਾ ਤੜਫਦੀ ਹੈ, ਜਿਵੇਂ ਆਪਾਂ ਐਂ ਕਰਦੇ ਹਾਂ, ਐਂ ਤੜਫਦੀ ਹੈ ਜਦੋਂ ਦੰਦੀ ਵੱਢਦੀ ਆ। ਫਿਰ ਉਹਦੇ ਮੂੰਹ 'ਤੇ ਲਫੇੜੇ ਮਾਰਦੀ ਆ। ਕਿੰਨੀਆਂ ਬੁਰੀਆਂ ਭਲਾ ਉਹਨੂੰ ਸਾਹਮਣੇ ਬਹਿ ਕੇ ਐਂ ਉਂਗਲਾਂ ਕਰ ਕਰਕੇ, ਐਂ ਗੱਲਾਂ ਕਰ ਕਰਕੇ ਕਹਿੰਦੀ ਆ। ਕਿੰਨਾ ਬੰਦਾ ਯਾਰ ਜਲੀਲ ਹੋ ਜਾਂਦਾ, ਉਹ
ਉਹ ਨਾ ਜਦੋਂ ਆਪਾਂ ਵੀ ਅੱਗੇ ਤਾਂ ਜਦੋਂ ਆਪਾਂ ਨੂੰ
ਜਲੀਲ ਹੋ ਜਾਂਦਾ, ਇੰਨਾ ਬੰਦਾ ਦੁਖੀ ਹੁੰਦਾ। ਖਬਰ ਉਹ ਕੀ ਸੁਣਦੀ ਹੋਊ, ਕੀ ਕਰਦੀ ਹੋਊਗੀ ਉਹ, ਕੀ ਉਹ ਕਹਿੰਦੀ ਹੋਊਗੀ।
ਤੇ ਜਦੋਂ ਆਪਣੇ ਸੌਣ ਵਾਲੀ ਆਉਣ ਲੱਗ ਜਾਂਦੀ ਆ।
ਫਿਰ ਬੰਦਾ ਕਾਹਨੂੰ ਯਾਰ ਇਹੋ ਜਿਹੀਆਂ ਗੱਲਾਂ ਕਰੇ। ਇਹ ਗੱਲਾਂ ਵੀ ਸਾਹਮਣੇ ਅੱਖਾਂ ਦੇ ਆਈ ਜਾਂਦੀਆਂ।
ਲੋਕ ਵੀਡੀਓ ਦੇਖੀ ਜਾਂਦੇ ਆ, ਦੇਖ ਕੇ ਨੇ ਗਾਲਾਂ ਕੱਢੀ ਜਾਂਦੇ ਆ, ਫਿਰ ਵੀ ਨਹੀਂ ਯਾਰ ਸਮਝਦਾ ਕੋਈ ਦੁਨੀਆ, ਬੰਦਾ ਫੇਰ ਨਹੀਂ ਸਮਝਦੇ। ਇੱਕ ਆ ਨਾਨਕਸਰ ਦੇ ਵਿੱਚ ਸੀ, ਅੱਸੀ ਸਾਲ ਦਾ ਬਜ਼ੁਰਗ ਹੈ, ਉਹਨੂੰ ਗਾਲਾਂ ਕੱਢੀ ਜਾਂਦੇ ਆ, ਉਹਨੂੰ ਕਹੀ ਜਾਂਦੇ ਦੇਖ ਲੈ ਫੇਰ ਜੇ ਕੋਈ ਇਹੋ ਜਿਹੀ ਹਰਕਤ ਕਰੀ ਆ ਤਾਂ। ਬੱਚਿਆਂ ਨੂੰ ਪੁੱਤ ਨਹੀਂ ਕਹਿੰਦਾ, ਬੇਟਾ ਨਹੀਂ ਕਹਿੰਦਾ, ਕੀ ਬੋਲੀ ਜਾਂਦਾ, ਟੌਫੀਆਂ ਦਿੰਦਾ ਕਹਿੰਦੇ, ਕੀ ਹੋਰ ਹਰਕਤਾਂ ਕਰਦਾ ਹੋਊ। ਇਹੋ ਜਿਹੀਆਂ ਗੱਲਾਂ ਵੇ ਕਿੱਡੀਆਂ ਬਦਨਾਮੀਆਂ ਯਾਰ ਗੁਰੂ ਘਰਾਂ ਦੇ ਵਿੱਚ ਯਾਰ, ਏਡੇ ਏਡੀਆਂ ਬਦਨਾਮੀਆਂ ਹੋ ਰਹੀਆਂ। ਫਿਰ ਬੰਦਾ ਦੇਖ ਇਹੋ ਜਿਹੀਆਂ ਗੱਲਾਂ ਫੇਰ ਕਰੇ ਯਾਰ, ਕਿੱਡੀ ਬਦਨਾਮੀ ਆਪਣੀ ਗੁਰਸਿੱਖਾਂ ਦੀ।